ਐਂਡ welcome ਮੁੰਡੇ, welcome ਤੁਹਾਡਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਮਿੱਤਰੋ ਆਪਾਂ ਚੱਲੇ ਆਂ ਫੇਰ ਖੇਤ, ਤੂੜੀ ਲੈ ਕੇ ਆਏ ਟਰੈਕਟਰ ਨਾਲ। ਤੇ ਚਲੋ ਪਾ ਕੇ ਲੈ ਕੇ ਟਰਾਲੀ ਤੇ ਚੱਲਦੇ ਆਂ ਫਿਰ ਖੇਤ। ਲਓ ਵੀ ਮਿੱਤਰੋ, ਤੇ ਟਰਾਲੀ ਪਾ ਲਿਆਂਦੀ ਆਪਾਂ, ਠੀਕ ਆ। ਤੇ ਹੁਣ ਚੱਲਦੇ ਆ ਖੇਤ, ਮਸ਼ੀਨ ਲੱਗੀ ਪਈ ਆ, ਡੀਕੀ ਨਾ ਜਾਂਦੇ ਹੁਣ ਕਿਤੇ ਭਰ ਕੇ ਟਰਾਲੀ। ਤੇ ਚਲੋ ਫਟਾਫਟ ਚੱਲਦੇ ਆ ਖੇਤ ਤੇ ਮਿਲਦੇ ਆ ਖੇਤ ਪਹੁੰਚ ਕੇ। ਲਓ ਵੀ ਮਿੱਤਰੋ, ਤੇ ਕਹਿੰਦੇ ਘਰੇ ਆ ਗਏ ਸੀ ਆਪਾਂ, ਟਰਾਲੀ ਭਰਾ ਲਿਆਈ ਸੀ ਇੱਕ ਤੂੜੀ ਦੀ। ਉਹ ਵੇਖੋ ਖੜੀ, ਲਾ ਵੀ ਦਿੱਤੀ ਹੁਣ ਤਾਂ ਇਹ। ਵਲੌਗ ਥੋੜਾ ਲੇਟ ਸਟਾਰਟ ਹੋਇਆ, ਚਲੋ ਕੋਈ ਨਾ। ਤੇ ਹੁਣ ਫੇਰ ਚੱਲਦੇ ਆਂ ਖੇਤ, ਹੁਣ ਰੋਟੀ ਰੂਟੀ ਲੈ ਕੇ ਚੱਲਦੇ ਆਂ। ਸ਼ਾਇਦ ਖੜ ਜਾਈਏ ਉੱਥੇ 10-15 ਮਿੰਟ, ਫਿਰ 10-15 ਮਿੰਟ ਚੱਲ ਅੱਗੇ ਵੀ ਖੜਦੇ ਆਂ, ਫਿਰ ਅੱਧਾ ਘੰਟਾ ਖੜ ਜਾਈਏ ਹੁਣ। ਤੇ ਚਲੋ ਚੱਲਦੇ ਆਂ। ਲਓ ਵੀ ਮਿੱਤਰੋ, ਤੇ ਕਹਿੰਦੇ ਆਪਾਂ ਇੱਕ ਗੇੜਾ ਹੋਰ ਲੈ ਆਏ ਆ ਤੇ ਹੁਣ ਫੇਰ ਚੱਲਦੇ ਆਂ, ਵਾੜੇ ਚ ਲਾਈ ਜਾਂਦੇ ਆ ਟਰਾਲੀ ਤੇ ਚੱਲਦੇ ਆਂ। ਤੇ ਫਿਰ ਹੁਣ ਮੈਂ ਖੇਤ ਤੋਂ ਕਲਿੱਪ ਬਣਾ ਕੇ ਲਿਆਉਂਗਾ, ਅੱਗੇ ਮੈਂ ਫੋਨ ਘਰੇ ਰੱਖ ਗਿਆ ਸੀਗਾ। ਤੇ ਹੁਣ ਜਾਊਂਗਾ ਮੈਂ ਤੇ ਹੁਣ ਆਪਾਂ ਕਲਿੱਪ ਬਣਾਵਾਂਗੇ ਉੱਥੇ। ਤੇ ਚਲੋ ਚੱਲਦੇ ਆਂ ਖੇਤ। ਲਓ ਵੀ ਮਿੱਤਰੋ, ਤੇ ਘਰੇ ਆਪਾਂ ਇਦੂੰ ਬਾਅਦ ਚੋਂ ਲਾਤੇ ਹੈਗੇ, ਦੋ ਤਿੰਨ ਗੇੜੇ ਲਾਤੇ ਆ ਤੇ ਹੁਣ ਲਾਈ ਜਾਂਦੇ ਆ। ਤੇ ਹੁਣ ਫੇਰ ਲੈ ਕੇ ਆਉਣੀ ਆ ਯਾਰ। ਰਾਤ ਨੂੰ ਵਲੌਗ ਵਲੂਗ ਵੈਸੇ ਨਹੀਂ ਬਣਦਾ ਬੁਣਦਾ, ਠੀਕ ਆ। ਹੁਣ ਤਾਂ ਖਾਸ ਕਰਕੇ ਕਿਉਂਕਿ ਨਾ ਕਾਹਲੀ ਹੁੰਦੀ ਹੈ ਯਾਰ, ਉੱਥੇ ਵਲੌਗ ਨਹੀਂ ਬਣਾਇਆ ਜਾਂਦਾ ਹੈਗਾ, ਕਿਉਂਕਿ ਕਹਿ ਦਿੰਦੇ ਆ ਮਸ਼ੀਨ ਵਾਲੇ ਵੀ ਛੇਤੀ ਆਇਆ ਕਰੋ, ਛੇਤੀ ਜਾਇਆ ਕਰੋ, ਠੀਕ ਆ, ਤਾਂ ਕਰਕੇ। ਹੈਲੋ ਐਂਡ welcome ਮੁੰਡਿਓ, welcome ਆ ਤੁਹਾਡਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਮਿੱਤਰੋ ਆਪਾਂ ਤੂੜੀ ਤਾੜੀ ਤੇ ਜਿਹੜੀ ਸੀਗੀ ਸਾਰੀ ਸਾਂਭ ਸੂੰਭ ਕੇ, ਠੀਕ ਆ, ਤੇ ਲੈ ਕੇ ਤਿੰਨ ਕੁ ਟਰਾਲੀਆਂ ਲੱਗੀਆਂ ਹੋਰ, ਤੇ ਉਹ ਲੈ ਗਏ ਸੀਗੇ। ਤੇ ਹੁਣ ਆਪਾਂ ਆਏ ਆ ਮਸ਼ੀਨ ਕੋਲੇ, ਪਾਣੀ ਪੂਣੀ ਫੜਾਉਣ ਆਏ ਸੀਗੇ। ਆਪਣੀ ਆਪ ਦੀ ਮਸ਼ੀਨ ਤਾਏ ਕੀ ਆ ਇਹ, ਤੇ ਪਾਣੀ ਪੂਣੀ ਫੜਾਉਣ ਆਏ ਸੀ ਆਪਾਂ ਮੋਟਰਸਾਈਕਲ ਤੇ। ਤੇ ਹੁਣ ਇੱਥੇ ਹੀ ਆ ਵਾਹਵਾ ਟਾਈਮ, ਤੇ ਚਲੋ ਮਿਲਦੇ ਆ ਅੱਗੇ। ਵੀ ਮਿੱਤਰੋ, ਤੇ ਮਸ਼ੀਨ ਚੱਲੀ ਜਾਂਦੀ ਆ ਆਪਣੀ, ਤੇ ਹੁਣ ਚੱਲੇ ਆਪਾਂ ਘਰੇ। ਆਹ ਵੇਖੋ ਕਿੱਧਰ ਵਾਹਣ ਚ ਸਾਈਕਲ ਵਾੜੀ ਬੈਠਾ। ਹੁਣ ਚੱਲਦੇ ਆਂ ਆਪਾਂ ਘਰੇ ਤੇ ਘਰੇ ਜਾ ਕੇ ਕਰਦੇ ਆਂ ਕੋਈ ਕੰਮ, ਟਰੈਕਟਰ ਦਾ ਹੀ ਕਰਨਾ ਵੈਸੇ ਤਾਂ। ਤੇ ਚਲੋ। ਲਓ ਵੀ ਮਿੱਤਰੋ, ਤੇ ਘਰੇ ਪਹੁੰਚ ਗਏ ਆਪਾਂ, ਆ ਗਿਆ ਘਰ। ਤੇ ਹੁਣ ਮੇਰੀ ਸਕੀਮ, ਆਪਾਂ ਚੱਲ ਗਏ ਟਿਊਸ਼ਨ ਤੇ। ਚਲੋ ਮਿੱਤਰੋ, ਮਿਲਦੇ ਆਂ ਅੱਗੇ। ਲਓ ਵੀ ਮਿੱਤਰੋ, ਟਿਊਸ਼ਨ ਤੋਂ ਆ ਗਏ ਸੀ ਆਪਾਂ ਘਰੇ ਤੇ ਹੁਣ ਆਪਾਂ ਡਰਮ ਭਰਨਾ ਕਣਕ ਦਾ। ਆਹ ਕਣਕ, ਠੀਕ ਆ, ਕਿਉਂਕਿ ਮੀਂਹ ਦਾ ਮੌਸਮ ਜਿਹਾ ਬਣਿਆ ਪਿਆ ਯਾਰ, ਤੇ ਮੀਂਹ ਨਾ ਆ ਜਾਓ, ਮੀਂਹ ਨਾ ਆ ਜਾਏ ਕਿਤੇ। ਤੇ ਬਾਕੀ ਆਪਾਂ ਡਰਮ 'ਚ ਭਰ ਕੇ ਤੇ ਬਾਕੀ ਆਪਾਂ ਗੱਟੇ ਭਰ ਕੇ ਰੱਖ ਦਿੰਨੇ ਆ। ਤੇ ਚਲੋ ਭਰਦੇ ਆ ਡਰਮ, ਮਿਲਦੇ ਆ ਅੱਗੇ। ਲਓ ਵੀ ਮਿੱਤਰੋ, ਆ ਹੀ ਗਿਆ ਨੇੜੇ ਤੇ ਬਸ ਥੋੜਾ ਹੀ ਰਹਿ ਗਿਆ। ਆਹ ਵੇਖ ਲਓ, ਇੰਨਾ ਕੁ ਥਾਂ ਰਹਿ ਗਿਆ ਬਸ ਵਿੱਚ।
ਚਲੋ ਭਰਦੇ ਆਂ ਮਿੱਤਰੋ। ਲਓ ਵੀ ਮਿੱਤਰੋ, ਖਿੱਚਤਾ ਕੰਮ, ਆ ਗਿਆ ਬਸ ਕੰਮ ਨੇੜੇ ਹੀ। ਥੋੜ੍ਹਾ ਹੀ ਰਹਿ ਗਿਆ, ਬਸ ਇੰਨਾ ਕੁ ਰਹਿ ਗਿਆ, ਦੇਖਣੋਂ ਵੀ ਹਟ ਗਿਆ ਹੁਣ ਤਾਂ। ਤੇ ਬਸ ਹੋਰ 10 ਬਾਲਟੀਆਂ ਪਾ ਦਾਂਗੇ ਆਪਾਂ ਇਹ 'ਚ, 10 ਬਾਲਟੀਆਂ ਪੈ ਜਾਣਗੀਆਂ ਆਰਾਮ ਨਾਲ। ਤੇ ਚਲੋ ਮਿਲਦੇ ਹਾਂ ਅੱਗੇ। ਪਾ ਦੇ 10 ਬਾਲਟੀਆਂ, ਡੱਬੀਆਂ ਡੁੱਬੀਆਂ ਵੀ ਪਾਈ ਜਾਂਦੇ ਆ ਵਿੱਚ ਸਿੱਟ ਦਈਏ। ਚਲੋ ਮਿਲਦੇ ਹਾਂ ਅੱਗੇ।